ਆਪਾਂ ਮਸੀਹ 'ਚ ਆ ਕੇ ਇੱਕ ਦੂਜੇ ਨਾਲ ਪ੍ਰੇਮ ਰੱਖਣਾ। ਹਾਲੇਲੂਇਆ। ਇਹ ਨਹੀਂ ਬਈ ਜੈਲਸੀ ਕਰੀ ਜਾਣੀ ਆ, ਫਲਾਨੇ ਨੇ ਐਂ ਕਹਿਤਾ, ਧਮਕੇ ਨੇ ਐਂ ਕਹਿਤਾ। ਜੇ ਤਾਂ ਆਪਾਂ ਇਨਸਾਨ ਦੇਖ ਕੇ ਚਰਚ ਜਾਵਾਂਗੇ, ਫਿਰ ਤਾਂ ਆਪਾਂ ਖਾਲੀ ਦੇ ਖਾਲੀ ਹੋਏ ਰਹਿ ਜਾਂਗੇ। ਹਾਲੇਲੂਇਆ। ਫਿਰ ਤਾਂ ਆਪਣਾ ਉੱਥੇ ਵੀ ਰਾਤ ਕੱਟਣ ਦਾ ਕੋਈ ਫਾਇਦਾ ਨਹੀਂ, ਆਪਾਂ ਜਾਗਦੇ ਰਾਤਾਂ ਕੱਟਦੇ ਹਾਂ। ਹਾਲੇਲੂਇਆ। ਤੇ ਜੇ ਆਪਾਂ ਸੱਚਮੁੱਚ ਪਰਮੇਸ਼ਰ ਦੇ ਕਰਕੇ ਜਾਂਦੇ ਹਾਂ, ਪਰਮੇਸ਼ਰ ਜੋ ਕੋਈ ਮੈਨੂੰ ਤਾਂ ਮਰਜ਼ੀ ਕੁਛ ਕਹੀ ਜਾਵੇ, ਮੈਂ ਤੇਰੇ ਕਰਕੇ ਆਉਣਾ, ਮੈਂ ਦੁਨੀਆ ਵੱਲੀ ਨਹੀਂ ਝਾਕਣਾ ਗਾ। ਹਾਲੇਲੂਇਆ। ਤੇ ਜੇ ਆਪਾਂ ਦੁਨੀਆ 'ਚ ਖੁੱਭੇ ਰਹੇ, ਫਿਰ ਤਾਂ ਆਪਾਂ ਦੁਨੀਆ 'ਚ ਪਹਿਲਾਂ ਵੀ ਦੁਨੀਆ 'ਚ ਸੀਗੇ, ਤਾਂ ਪਰਮੇਸ਼ਰ ਨੇ ਆਪਾਂ ਨੂੰ ਕਿਉਂ ਅੱਡ ਕੀਤਾ ਵਾ? ਹਾਲੇਲੂਇਆ। ਆਪਣੇ ਲਹੂ ਮਾਸ ਦੇ ਭੈਣ ਭਰਾ ਆਪਣੇ ਕੋਲੋਂ ਅੱਡ ਪਰਮੇਸ਼ਰ ਨੇ ਕਰਤੇ, ਕਿਉਂਕਿ ਕਿਉਂ ਕੀਤੇ ਆਪਣੇ ਕੋਲੋਂ ਅੱਡ? ਉਹ ਆਪਾਂ ਨੂੰ ਕਿਤੇ ਪਿਆਰ ਨਹੀਂ ਸੀ ਕਰਦੇ, ਉਹ ਕਰਦੇ ਸੀ। ਪਰਮੇਸ਼ਰ ਦੀ ਯੋਜਨਾ ਹੁੰਦੀ ਹੈ। ਹਾਲੇਲੂਇਆ। ਤੇ ਜੇ ਫੇਰ ਵੀ ਆਪਾਂ ਉੱਥੇ ਲਹੂ ਮਾਸ ਵਾਲੇ ਦੇ ਮਗਰ ਹੀ ਲੱਗੇ ਰਹੇ, ਤੇ ਫਿਰ ਆਪਣਾ ਪ੍ਰਭੂ ਜੀ ਜਾਣ ਦਾ ਵੀ ਕੋਈ ਫਾਇਦਾ ਨਹੀਂ। ਹਾਲੇਲੂਇਆ। ਆਪਾਂ ਕਹਿਣਾ, ਪਰਮੇਸ਼ਰ ਮੈਂ ਤੇਰੇ ਕਰਕੇ ਆਉਣਾ, ਮੈਂ ਦੁਨੀਆ ਕਰਕੇ ਨਹੀਂ ਆਉਂਦਾ ਗਾ। ਹਾਲੇਲੂਇਆ। ਜਾਂ ਸੱਚਮੁੱਚ ਜਦੋਂ ਆਪਣਾ ਨੂੰ ਇੱਕ ਟੁੱਟਦਾ, ਆਪਾਂ ਨੂੰ ਕਿਉਂ ਟੁੱਟਦਾ? ਪਰਮੇਸ਼ਰ ਆਪਾਂ ਨੂੰ ਦੂਰ ਕਰਦਾ ਉਹਦੇ ਕੋਲ ਵੀ ਤੇਰਾ ਇਹਦੇ ਨਾਲ ਕੋਈ ਕੰਮ ਨਹੀਂ। ਹਾਲੇਲੂਇਆ। ਉਧਰ ਸੰਤਾਂ ਨੇ ਵੀ ਸੁਣਾਇਆ ਸੀ, ਜਿਹੜਾ ਖਾਲੀ ਉਹ ਤੋਂ ਆਪਾਂ ਛੁਟਕਾਰਾ ਕਰਨਾ, ਉਹਦੇ ਕੋਲ ਦੂਰ ਰਹਿਣਾ, ਉਹਦੇ ਨਾਲ ਲੱਗ ਕੇ ਨਹੀਂ ਬਹਿਣਾ ਗਾ। ਹਾਲੇਲੂਇਆ। ਜੇ ਖਾਲੀ ਉਹਨੇ ਆਪਾਂ ਨੂੰ ਵੀ ਖਾਲੀ ਕਰ ਦੇਣਾ, ਜੇ ਭਰੇ ਕੋਲੇ ਬੈਠਾਂਗੇ ਸੱਚਮੁੱਚ ਉਹ ਆਪਾਂ ਨੂੰ ਵੀ ਭਰੂਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਇਨਸਾਨ ਕਰਕੇ ਨਹੀਂ ਚਰਚਾਂ ਜਾਂਦੇ, ਆਪਾਂ ਪਰਮੇਸ਼ਰ ਕਰਕੇ ਜਾਣਾ। ਸੋਚਣਾ ਮੈਂ ਪਰ ਭਲਾ ਉੱਥੇ ਕਿੰਨਾ ਮੈਨੂੰ ਕੋਈ ਕੁਛ ਕਹੀ ਜਾਵੇ, ਹੋਈ ਜਾਵੇ, ਪਰਮੇਸ਼ਰ ਜੀ ਮੈਂ ਤੇਰੇ ਕਰਕੇ ਚਰਚ 'ਚ ਆਉਣਾ ਮੈਂ। ਹਾਲੇਲੂਇਆ। ਆਪਾਂ ਪਿਆਰ ਕਿਹਦੇ ਨਾਲ ਕੀਤਾ? ਪਰਮੇਸ਼ਰ ਨਾਲ, ਤਨੋਂ ਮਨੋਂ ਕਰਕੇ ਪਰਮੇਸ਼ਰ ਦੇ ਨਾਲ ਕਰਨਾ। ਹਾਲੇਲੂਇਆ। ਕਹਿੰਦਾ ਕਿਉਂ ਜੋ ਤੁਸੀਂ ਨਾਸਵੰਤ ਤੁਖਮ ਤੋਂ ਨਹੀਂ, ਸਗੋਂ ਅਵਿਨਾਸ਼ੀ ਤੋਂ ਪਰਮੇਸ਼ਰ ਦੇ ਵਚਨ ਦੇ ਰਾਹੀਂ ਜਿਹੜਾ ਜਿਉਂਦਾ ਅਤੇ ਸਥਿਰ ਹੈ, ਨਵੇਂ ਸਿਰਿਓਂ ਜਨਮੇ ਹੋ। ਹਾਲੇਲੂਇਆ। ਕਿੱਥੋਂ ਜਨਮੇ ਆਪਾਂ? ਨਵੇਂ ਸਿਰਿਓਂ ਜਨਮੇ। ਜਦੋਂ ਬਪਤਿਸਮਾ ਹੋ ਜਾਂਦਾ, ਜਿਹੜੀਆਂ ਪੁਰਾਣੀਆਂ ਆਪਣੀਆਂ ਬੁਰਾਈਆਂ ਉਹ ਸਾਰੀਆਂ ਧੋਤੀਆਂ ਜਾਂਦੀਆਂ। ਹਾਲੇਲੂਇਆ। ਉਹ ਦਫਨ ਹੋ ਜਾਂਦੀਆਂ। ਆਪਾਂ ਜਦੋਂ ਬਾਹਰ ਆਉਂਦੇ ਹਾਂ ਪਾਣੀ 'ਚੋਂ, ਆਪਣਾ ਨਵਾਂ ਸਭ ਕੁਛ ਲੈ ਕੇ ਆਉਂਦੇ ਹਾਂ। ਹਾਲੇਲੂਇਆ। ਨਵੀਂ ਦੁਨੀਆ, ਨਵੇਂ ਭੈਣ ਭਰਾ, ਸਭ ਕੁਛ ਨਵਾਂ ਹੀ ਬਣ ਜਾਂਦਾ। ਹਾਲੇਲੂਇਆ। ਕਹਿੰਦਾ ਕਿਉਂਕਿ ਹਰ ਬਸਰ ਘਾਹ ਹੀ ਹੈ, ਉਹਦਾ ਸਾਰਾ ਤੇਜ ਘਾਹ ਦੇ ਫੁੱਲ ਵਰਗਾ ਹੈ। ਹਾਲੇਲੂਇਆ। ਘਾਹ ਦਾ ਫੁੱਲ ਕੀ ਹੁੰਦਾ ਵੈ? ਘਾਹ ਕਿਹੋ ਜਿਹਾ ਹੁੰਦਾ ਵੈ? ਤੜਕੇ ਨੂੰ ਲਹਿ ਲਹਿਰਾਉਂਦਾ ਵੈ, ਵੱਢ ਕੇ ਰੱਖ ਦਿਓ ਤੇ ਸੁੱਕ ਜਾਂਦਾ। ਹਾਲੇਲੂਇਆ। ਹਾਲੇਲੂਇਆ। ਕਹਿੰਦਾ ਪਰ ਪ੍ਰਭੂ ਦਾ ਵਚਨ ਸਦਾ ਤੀਕ ਕਾਇਮ ਰਹਿੰਦਾ ਹੈ। ਹਾਲੇਲੂਇਆ। ਪ੍ਰਭੂ ਦਾ ਵਚਨ ਕੀ ਰਹਿੰਦਾ? ਸਦਾ ਤੱਕ ਕਾਇਮ ਰਹਿੰਦਾ ਵੈ। ਕਹਿੰਦਾ ਅਤੇ ਇਹ ਉਹ ਵਚਨ ਹੈ ਜਿਹਦੀ ਖੁਸ਼ਖਬਰੀ ਤੁਹਾਨੂੰ ਸੁਣਾਈ ਗਈ ਸੀ। ਕਿਹਨੇ ਸੁਣਾਈ ਸੀ ਆਪਾਂ ਨੂੰ? ਪ੍ਰਭੂ ਯੀਸ਼ੂ ਨੇ ਆਪਾਂ ਨੂੰ ਖੁਸ਼ਖਬਰੀ ਦਿੱਤੀ। ਕਿਹਦੀ? ਵਚਨਾਂ ਦੀ। ਆਪਾਂ ਇਹਦੇ ਤੇ ਵਿਸ਼ਵਾਸ ਕਰਨਾ। ਆਪਾਂ ਪ੍ਰਭੂ ਕਿਹਨੇ ਕਿਹਨੇ ਦੇਖਿਆ? ਪ੍ਰਭੂ ਯੀਸ਼ੂ ਕਿਸੇ ਨੇ ਦੇਖਿਆ ਵਾ? ਨਹੀਂ। ਆਪਾਂ ਉਹਦੇ ਤੇ ਵਿਚਾਰ ਕਰਦੇ, ਆਪਾਂ ਸੋਚ ਲੈਂਦੇ ਹਾਂ ਵੀ ਇਹੋ ਜਿਹਾ, ਪਰ ਨਿਹਚਾ ਕਰਦੇ ਹਾਂ। ਹਾਲੇਲੂਇਆ। ਕਰਨਾ ਸਭ ਕੁਛ ਪਰਮੇਸ਼ਰ ਨੇ ਹੀ ਹੈ, ਸਭ ਕੁਛ ਉਹੀ ਕਰਦਾ ਵੈ, ਤੇ ਆਪਾਂ ਵਿਸ਼ਵਾਸ ਕਰਨਾ ਹੀ ਵਾਕਈ ਚਰਚਾਂ 'ਚ ਕੰਮ ਹੁੰਦੇ ਤੇ ਹੁੰਦੇ ਹੀ ਇਹ ਰਹਿਣਗੇ। ਹਾਲੇਲੂਇਆ। ਕਹਿੰਦਾ ਪਰਮੇਸ਼ਰ ਦੀ ਖਾਸ ਪਰਜਾ। ਆਪਾਂ ਕੀ ਆ? ਪਰਮੇਸ਼ਰ ਦੀ ਖਾਸ ਪਰਜਾ ਵੈ। ਹਾਲੇਲੂਇਆ।
ਕਹਿੰਦਾ ਇਸ ਕਾਰਨ ਤੁਸੀਂ ਸਾਰੀ ਬਦੀ, ਸਾਰਾ ਛਲ, ਕਪਟ, ਖਾਰ ਅਤੇ ਸਾਰੀਆਂ ਚੁਗਲੀਆਂ ਨੂੰ ਛੱਡ ਕੇ ਨਵਿਆਂ ਨਵਿਆਂ ਜੰਮਿਆਂ ਹੋਇਆਂ ਬੱਚਿਆਂ ਵਾਂਗਰ ਆਤਮਿਕ ਅਤੇ ਖਾਲਸ ਦੁੱਧ ਦੀ ਲੋਚ ਕਰੋ ਕਿ ਤੁਸੀਂ ਉਸ ਨਾਲ ਮੁਕਤੀ ਲਈ ਵਧਦੇ ਜਾਓ। ਹਾਲੇਲੂਇਆ। ਇੱਥੇ ਕੀ ਲਿਖਿਆ? ਸਾਰੀ ਬਦੀ, ਸਾਰਾ ਛਲ, ਕਪਟ, ਖਾਰ। ਖਾਰ ਜਦੋਂ ਆਪਾਂ ਕਿਸੇ ਤੇ ਖਾਂਦੇ, ਜੈਲਸ ਕਰਦੇ ਹਾਂ। ਹਾਲੇਲੂਇਆ। ਕਹਿੰਦਾ ਚੁਗਲੀਆਂ, ਚੁਗਲੀ ਵੀ ਨਹੀਂ ਕਰਨੀ ਚਾਹੇ। ਆਪਣੇ ਚੁਗਲੀ ਕਰਕੇ ਆਪਾਂ ਨੂੰ ਵਿੱਚੋਂ ਕੀ ਮਿਲਦਾ ਵਾ? ਮਿਲਦਾ ਕੁਛ? ਨਹੀਂ ਮਿਲਦਾ ਗਾ। ਹਾਲੇਲੂਇਆ। ਉਹ ਕਹਿੰਦਾ ਇੱਕ ਥਾਂ ਬਚਨ ਲਿਖਿਆ, ਕਹਿੰਦਾ ਚੁਗਲੀਆਂ ਕਈਆਂ ਨੂੰ ਸਵਾਦਲੀਆਂ ਬੁਰਕੀਆਂ ਵਰਗੀਆਂ ਲੱਗਦੀਆਂ, ਉਹ ਖਾ ਤਾਂ ਲੈਂਦੇ ਆ, ਪਰ ਅੰਦਰ ਜਾ ਕੇ ਬਹੁਤ ਨੁਕਸਾਨ ਕਰਦੇ ਆ। ਹਾਲੇਲੂਇਆ। ਕਈਆਂ ਨੂੰ ਆਦਤ ਹੁੰਦੀ ਆ, ਉਹ ਕਿਸੇ ਦੀਆਂ ਗੱਲਾਂ, ਫਲਾਨੇ ਦੇ ਘਰੇ ਆਏ ਹੋ ਗਏ, ਧਮਕੇ ਦੇ ਆਏ ਹੋ ਗਿਆ, ਤੇ ਆਪਾਂ ਨੂੰ ਤਾਂ ਉਹ 'ਚ ਕੋਈ ਲੈਣਾ ਦੇਣਾ ਹੈ ਹੀ ਨਹੀਂ ਗਾ। ਹਾਲੇਲੂਇਆ। ਚੁਗਲੀਆਂ ਵਾਲਾ ਵੀ ਪਸੰਦ ਨਹੀਂ। ਉਹ ਕਹਿੰਦਾ ਜਿਹੜਾ ਕਰਦਾ ਉਹ ਤਾਂ ਵੱਧ ਪਾਪੀ ਹੈ, ਜਿਹੜਾ ਸੁਣਦਾ ਵੈ ਉਹ ਉਦੋਂ ਜ਼ਿਆਦਾ ਹੈ। ਹਾਲੇਲੂਇਆ। ਆਪਾਂ ਜੇ ਹਾਂ ਵੀ ਕਹਿਤਾ ਨਾ ਵੀ ਹਾਂ ਅੱਛਾ ਫਲਾਨੇ ਦੇ ਘਰੇ ਆਏ ਹੋਏ ਆ, ਤੇ ਉਹਦਾ ਦੰਡ ਆਪਾਂ ਨੂੰ ਵੀ ਓਨਾ ਹੀ ਭੋਗਣਾ ਪੈਣਾ, ਜ਼ਿਆਦਾ ਹੀ ਭੋਗਣਾ ਪੈਣਾ। ਹਾਲੇਲੂਇਆ। ਉਸ ਤੋਂ ਆਪਾਂ ਕੀ ਕਰਨਾ? ਕਿਨਾਰਾ ਕਰਨਾ, ਦੂਰ ਹੋਣਾ ਵੈ। ਜਦੋਂ ਆਪਾਂ ਹੁਣ ਭੈਣ ਭਰਾ ਬਣ ਗਏ, ਆਪਾਂ ਕਿਤੇ ਚੁਗਲੀ ਨਿੰਦਿਆ ਕਰਾਂਗੇ, ਉੱਥੇ ਪਰਮੇਸ਼ਰ ਨੇ ਕੰਮ ਨਹੀਂ ਕਰਨਾ ਗਾ। ਹਾਲੇਲੂਇਆ। ਉਹ ਕਹਿੰਦਾ ਸਾਰਾ ਕੁਝ ਤੁਹਾਡੇ ਅੰਦਰ ਜਾਣਾ ਚਾਹੀਦਾ ਵੈ। ਕਹਿੰਦਾ ਤੁਸੀਂ ਨਵੇਂ ਬੱਚਿਆਂ, ਨਵੇਂ ਜੰਮੇ ਹੋਇਆਂ ਬੱਚਿਆਂ ਵਰਗੇ। ਬੱਚਾ 5-6 ਸਾਲ ਤੱਕ ਉਹਨੂੰ ਕੁਛ ਨਹੀਂ ਪਤਾ ਹੁੰਦਾ। ਹਾਲੇਲੂਇਆ। ਉਹ ਕਿਸੇ ਚੁਗਲੀ ਕਰ ਲੂਗਾ? ਕਰ ਲੂਗਾ? ਉਹਦੇ ਅੰਦਰ ਕੋਈ ਈਰਖਾ ਨਹੀਂ ਹੁੰਦੀ। ਆਪਾਂ ਭਲਾ ਉਹਨੂੰ ਕਹਿ ਦਈਏ ਤੂੰ ਫਲਾਨੇ ਨੂੰ ਨਹੀਂ ਬੁਲਾਉਣਾ, ਉਹ ਜਾਣ ਕੇ ਬੁਲਾਊਗਾ। ਹਾਲੇਲੂਇਆ। ਆਪਾਂ ਉਹੋ ਜਿਹੇ ਬਣਨਾ ਵੈ। ਉਹਦੇ ਕਹਿੰਦਾ ਬੱਚਿਆਂ ਵਰਗੇ ਬਣਨਾ ਵੈ ਜਿਹੜਾ ਦੁੱਧ ਚੁੰਘਦਾ। ਹਾਲੇਲੂਇਆ। ਜਦੋਂ ਥੋੜ੍ਹਾ ਥੋੜ੍ਹਾ ਵੱਡਾ ਹੁੰਦਾ, ਫਿਰ ਉਹ ਦੁਨੀਆਂਦਾਰੀ ਸਮਝ ਜਾਂਦਾ। ਉਹਨੂੰ ਪਹਿਲਾਂ ਬੱਚੇ ਨੂੰ ਨਹੀਂ ਪਤਾ ਹੁੰਦਾ ਗਾ ਕਿਹਨੂੰ ਮੈਂ ਬੁਲਾਉਣਾ ਅਤੇ ਮੇਰੇ ਦਿਲ 'ਚ ਕੀ ਹੈ, ਨਾ ਉਹ ਗਾਲ ਕੱਢੇ, ਨਾ ਉਹ ਕਿਸੇ 'ਤੇ ਖਾਰ ਕਰੇ। ਹਾਲੇਲੂਇਆ। ਕਹਿੰਦਾ ਜਿਉਂਦੇ ਪੱਥਰ ਅਤੇ ਚੁਣੇ ਲੋਕ। ਕਹਿੰਦਾ ਜਿਹਦੇ ਕੋਲ ਤੁਸੀਂ ਆਏ ਹੋ, ਜਾਣੋ ਇੱਕ ਜਿਉਂਦੇ ਪੱਥਰ ਕੋਲ, ਜਿਹੜਾ ਮਨੁੱਖਾਂ ਕੋਲੋਂ ਤਾਂ ਰੱਦਿਆ ਗਿਆ, ਪਰੰਤੂ ਪਰਮੇਸ਼ਰ ਦੇ ਭਾਣੇ ਚੁਣਿਆ ਹੋਇਆ ਅਤੇ ਅਮੋਲਕ ਹੈ। ਹਾਲੇਲੂਇਆ। ਆਪਾਂ ਕਿਹਦੇ ਕੋਲੇ ਆਏ ਹਾਂ? ਪ੍ਰਭੂ ਯੀਸ਼ੂ ਕੋਲੇ। ਹਾਲੇਲੂਇਆ। ਉਹ ਦੁਨੀਆ ਨੇ ਤਾਂ ਰੱਦਤਾ ਤੇ ਪਰ ਉਹ ਪਰਮੇਸ਼ਰ ਦਾ ਚੁਣਿਆ ਹੋਇਆ ਸੀਗਾ। ਹਾਲੇਲੂਇਆ। ਕਹਿੰਦਾ ਆਪਾਂ ਉਸ ਪੱਥਰ ਦੇ ਕੋਲੇ ਆਏ ਹਾਂ ਆਪਾਂ। ਹਾਲੇਲੂਇਆ। ਜਿਹੜਾ ਕਹਿੰਦਾ ਪਰੰਤੂ ਪਰਮੇਸ਼ਰ ਦੇ ਭਾਣੇ ਚੁਣਿਆ ਹੋਇਆ ਤੇ ਅਮੋਲਕ ਹੀਰਾ। ਹਾਲੇਲੂਇਆ। ਕਹਿੰਦਾ ਤੁਸੀਂ ਆਪ ਵੀ ਜਿਉਂਦੇ ਪੱਥਰ ਦੀ ਨਿਆਈਂ ਹੋ ਕੇ ਆਤਮਿਕ ਘਰ ਉਸਾਰਦੇ ਜਾਓ ਕਿ ਜਾਜਕਾਂ ਦੀ ਪਵਿੱਤਰ ਮੰਡਲੀ ਬਣੋ, ਤਾਂ ਜੋ ਤੁਸੀਂ ਉਹ ਆਤਮਿਕ ਬਲੀਦਾਨ ਚੜਾਓ ਜਿਹੜੇ ਯੀਸ਼ੂ ਮਸੀਹ ਦੇ ਰਾਹੀਂ ਪਰਮੇਸ਼ਰ ਨੂੰ ਭਾਉਂਦੇ ਹਨ। ਹਾਲੇਲੂਇਆ। ਕਿਹੜੇ ਬਲੀਦਾਨ ਆਪਾਂ ਚੜਾਉਣੇ ਆ? ਪ੍ਰਭੂ ਯੀਸ਼ੂ ਪੈਸਿਆਂ ਨਾਲ ਨਹੀਂ ਖੁਸ਼ ਹੁੰਦਾ। ਹਾਲੇਲੂਇਆ। ਸੱਚਮੁੱਚ ਆਪਾਂ ਆਪਦਾ ਆਪ ਨੂੰ ਅਰਪਣ ਕਰ ਦਿਆ ਕਰੋ, ਪ੍ਰਭੂ ਜੀ ਸਾਰੀਆਂ ਮੇਰੀਆਂ ਬੁਰਾਈਆਂ ਨਿਕਲ ਜਾਣ, ਮੇਰਾ ਦਿਲ ਖਾਲੀ ਹੋ ਗਿਆ ਤੁਹਾਡੇ ਲਈ, ਤੁਸੀਂ ਮੇਰੇ ਦਿਲ ਦੇ ਵਿੱਚ ਆ ਕੇ ਬੈਠੋ। ਹਾਲੇਲੂਇਆ। ਜਦੋਂ ਆਪਾਂ ਉਹਦੀ ਮੂੰਹ ਦੇ ਨਾਲ ਮਹਿਮਾ ਕਰਦੇ, ਹੱਥਾਂ ਨਾਲ ਕੰਮ ਕਰ, ਸੱਚਮੁੱਚ ਉਹ ਆਪਾਂ ਨੂੰ ਹੋਰ ਬਰਕਤਾਂ ਦਿੰਦਾ ਵਾ। ਹਾਲੇਲੂਇਆ।